ਹਾਂਜੀ, ਆ ਮੈਂ ਤੋੜ ਲਿਆਂਦੇ ਸਵੇਰੇ ਸਵੇਰੇ ਤਾਜ਼ੇ ਤਾਜ਼ੇ ਕਰੇਲੇ। ਕਿਲੋ ਪੱਕੇ ਹੈਗੇ, ਕਿਲੋ ਸਾਰੇ ਹੋਣਗੇ। ਹੁਣੀ ਤੋੜ ਕੇ ਲਿਆਂਦੇ ਆ ਸਵੇਰੇ ਸਵੇਰੇ। ਮੈਂ ਚੱਲ ਸਬਜ਼ੀ ਬਣਾ ਦਾਂ ਸੁਬਹ ਸੁਬਹ। ਉਹ ਪਰਾਂ ਵੇਲਾਂ ਦਿਖ ਰਹੀਆਂ। ਤੇ ਹੁਣ ਮੈਂ ਬਣਾਉਣ ਲੱਗੀ ਸਬਜ਼ੀ, ਕਟਿੰਗ ਕਰਦੀ ਕਰੇਲਿਆਂ ਨੂੰ। ਦੇਖਾਂ ਪਾ ਕੇ।
ਆ ਗਈ ਜੀ, ਆ ਗਈ ਐਨ ਫਿੱਟ ਹੈ।
ਸਾਈਜ਼ ਵੀ ਸਾਈਜ਼ ਵੀ ਠੀਕ ਹੈ ਨਾ?
ਉੱਪਰੋਂ ਵੀ ਨਹੀਂ ਪੈਰ ਤਿਲਕੂ, ਲਾਈਨਾਂ ਨੇ। ਜਿਵੇਂ ਪਾਣੀ ਪੂਣੀ।
ਕਿੰਨੇ ਦੀ?
ਡੇਢ ਸੌ ਦੇ
ਮਹਿੰਗੀ ਬਹੁਤ ਲੱਗਦੀ।
ਨਾ, ਦੋ ਸੌ ਦੀ ਚੱਪਲ ਹੈ ਜੀ ਇਹ, ਗੋਲਡ ਪਲੱਸ ਦੀ ਚੱਪਲ ਹੈ।
ਹਾਂ,
ਨੰਬਰ ਕਿੰਨਾ ਹੈ? ਲਓ ਜੀ।
ਜਿਹੜੀ ਚੱਪਲ ਦੇ ਦੰਦ ਤਿਲਕੇ ਨਾ, ਉਹ ਦੇ ਦੋ ਮੈਨੂੰ। ਪਹਿਲਾਂ ਮੈਂ ਤਿਲਕਦੀ ਸੀ। ਇਹ ਚੱਪਲਾਂ ਤਾਂ ਨਵੀਆਂ ਹੀ।
ਪਾਉਣੀ ਘਰ ਨੂੰ ਹੀ ਆ।
ਹਾਂ, ਚੱਪਲਾਂ ਤਾਂ ਨਵੀਆਂ ਹੀ, ਪਰ ਮੈਂ ਤਿਲਕਣ ਦੇ ਮਾਰੀ ਉਹ ਲੈ ਰਹੀ ਹਾਂ।
ਇੱਧਰ ਆਇਆ ਫਤਿਹ।
ਕਈ ਵਾਰੀ ਐਂ ਹੁੰਦਾ ਨਾ, ਦਵਾਈ ਬੂਟੀ ਨੂੰ ਜਾਣਾ ਹੁੰਦਾ, ਫਿਰ ਮਸ਼ੀਨ ਨਹੀਂ ਆ ਗਈ। ਦੇਖੋ ਕੱਟ, ਇਹ ਤਿਲਕੂ ਵੀ ਨਹੀਂ ਆ ਗਈ, ਜਿਵੇਂ ਮਰਜ਼ੀ ਪਾਉਂਦੇ ਰਹੋ। ਇਹ ਇਹ ਘੱਟ ਤੇ ਇਹ ਘਸਦੀ ਨਹੀਂ ਛੇਤੀ।
ਦੇਖੀ ਜੀ, ਟੇਢਾ ਫੋਨ ਦੇਖੀ, ਸਹੀ ਹੈ ਜੀ?
ਦਿਖਾ ਦੇ।
ਅੱਖਾਂ ਵਿੱਚ ਤੇ ਲੈ ਲਓ ਜੀ। ਦੇਖੀ ਪੁੱਤ,
ਕਿਵੇਂ ਲੱਗ ਰਹੀ ਹੈ?
ਠੀਕ ਹੈ, ਦਿਲ ਤਿਲਕੇ ਨਾ ਬਸ।
ਇਹ ਨਹੀਂ ਤਿਲਕਦੀ। ਉਹ ਤਿਲਕਣ ਵਾਲੀ ਮੈਂ ਕੋਈ ਵੀ ਨਹੀਂ ਕੱਢੀ।
ਕਲਰ ਇਹੀ ਠੀਕ ਹੈ ਕਿ ਕਿਵੇਂ?
ਬਸ ਇਹੀ ਆਉਂਦਾ ਇਹ 'ਚ ਜੀ, ਇਹ 'ਚ ਕਲਰ ਇਹੀ ਆਉਂਦਾ ਇਹ।
ਠੀਕ ਆ ਜੀ।
ਉਧਰ ਵੇਖੋ ਸਾਡਾ ਜੂੜੀ ਮਾਸਟਰ ਕੀ ਕਰਦਾ ਫਿਰਦਾ। ਖਾ ਲੈ ਕੇਕ ਹੈਂ? ਤੇ ਗੁੱਗੂ ਕੌਣ ਸਾਫ਼ ਕਰੂਗਾ? ਟਾਈਮ ਹੋ ਗਿਆ ਜੀ ਪੰਜ ਵਜੇ ਦਾ ਸ਼ਾਮ ਨੂੰ। ਮੈਂ ਚਾਹ ਰੱਖੀ ਹੋਈ ਆ ਮਿਸਤਰੀਆਂ ਵਾਸਤੇ। ਅੱਜ ਤਿੰਨ ਚਾਰ ਦਿਨਾਂ ਬਾਅਦ ਮਿਸਤਰੀ ਆਏ ਸਾਡੇ ਪੁੱਟੀ ਕਰਨ ਵਾਲੇ। ਤੇ ਮੌਸਮ ਵੀ ਇਦਾਂ ਦਾ ਹੋਇਆ ਪਿਆ। ਦੁਪਹਿਰੇ ਵੀ ਕਣੀਆਂ ਜਿਹੀਆਂ ਆ ਗਈਆਂ ਸੀਗੀਆਂ ਤੇ ਮੈਂ ਸਮਾਨ ਢੱਕਦੀ ਰਹਿ ਗਈ, ਮੋਟਰ ਵਗੈਰਾ ਪਾਣੀ ਵਾਲੀ। ਇੰਨੇ ਚ ਹਟ ਵੀ ਗਈਆਂ, ਦੋ ਚਾਰ ਕਣੀਆਂ ਆਈਆਂ ਸੀਗੀਆਂ। ਗਰਮੀ ਨਾਲ ਇੰਨੇ ਬੁਰੇ ਹਾਲ ਹੋਏ ਪਏ ਹੈਗੇ। ਐਂ ਲੱਗਦਾ ਸੀਗਾ ਵੀ ਬਹੁਤ ਤੇਜ਼ ਮੀਂਹ ਆਊਗਾ, ਬਹੁਤ ਬੱਦਲ ਚੜ੍ਹ ਕੇ ਆਇਆ ਸੀ ਤੇ ਮੀਂਹ ਤਾਂ ਕਿਹੜਾ ਆਉਣਾ ਸੀਗਾ। ਹੁਣ ਮੈਂ ਅੰਦਰ ਚਾਹ ਰੱਖੀ ਹੋਈ ਸੀ ਮਿਸਤਰੀਆਂ ਵਾਸਤੇ ਤੇ ਇਧਰ ਫਤਿਹ ਦੇ ਪਾਪਾ ਵੀ ਅੱਜ ਜਲਦੀ ਆ ਗਏ ਸੀਗੇ। ਇਹਨਾਂ ਨੂੰ ਹੋ ਗਿਆ ਅੱਧਾ ਕੁ ਘੰਟਾ ਆਇਆ ਨੂੰ ਕੰਮ ਤੋਂ। ਹੁਣ ਰੈਸਟ ਕਰ ਰਹੇ ਸੀਗੇ, ਫਤਿਹ ਨਾਲ ਮਸਤੀ ਕਰ ਰਿਹਾ ਤੇ ਅੰਦਰ ਉਧਰ ਪੁੱਟੀ ਦਾ ਕੰਮ ਚੱਲ ਰਿਹਾ, ਪੁੱਟੀ ਕਰ ਰਹੇ ਆ ਮਿਸਤਰੀ। ਕੀ ਦੇਖਦੇ ਆ?
ਪੱਤੀ ਜਾਂ ਕੋਟ ਭਰੀ ਹੋਈ।
ਉਧਰ ਮਿਸਤਰੀ ਲੱਗੇ ਹੋਏ ਪੁੱਟੀ ਕਰ ਰਹੇ ਹੈਗੇ। ਪਹਿਲਾਂ ਪਿਛਲਾ ਕਮਰਾ ਤਿਆਰ ਕਰ ਰਹੇ ਆ। ਚੱਲੀ ਜਾਂਦਾ ਸਾਰੇ ਕਮਰੇ ਕੰਮ। ਤੇ ਇੱਧਰ ਮੇਰੀ ਚਾਹ ਵੀ ਬਣ ਕੇ ਰੈਡੀ ਹੋ ਗਈ ਉੱਬਲ ਕੇ, ਤੇ ਹੁਣ ਮੈਂ ਇਹ ਚ ਪਾਉਣ ਲੱਗੀ ਦੁੱਧ ਤੇ ਫਿਰ ਅਸੀਂ ਜਾਵਾਂਗੇ ਨਹਾ ਧੋ ਕੇ। ਅੱਜ ਵੀਰਵਾਰ ਹੈਗਾ, ਫਿਰ ਨਹਾ ਨੂਹ ਕੇ ਕੰਮ ਨਿਬੇੜ ਕੇ ਜਾਣਾਗਾ ਉੱਧਰ ਮੱਥਾ ਟੇਕਣ ਬਾਬਾ ਜੀ ਦੇ ਪੀਰ ਤੇ। ਅੱਜ ਵੀਰਵਾਰ ਹੈ ਨਾ, ਤਾਂ ਕਰਕੇ।